ਪੈਦਲ ਯਾਤਰਾ ਕਰਦੇ ਨੇ ਔਰ ਹਰਿਦੁਆਰ ਤੋਂ ਜਿਹੜਾ ਹੈ ਗੰਗਾ ਜਲ ਲੈ ਕੇ ਆਪਣੇ ਆਪਣੇ ਗ੍ਰਹਿ ਜਾਂ ਫਿਰ ਮੰਦਿਰਾਂ ਵਿਖੇ ਪਹੁੰਚਦੇ ਨੇ।
ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੂਮ-ਧਾਮ ਨਾਲ ਇਹ ਯਾਤਰਾ ਲੈ ਕੇ ਆਏ ਹਾਂ ਤੇ ਗੰਗਾ ਜਲ ਕਾਵੜ ਦੇ ਵਿੱਚ ਭਰ ਕੇ ਪੈਦਲ ਆ ਰਹੇ ਹਾਂ।
ਅੱਛਾ, ਮਹਿਜ਼ 4 ਦਿਨਾਂ ਦੇ ਵਿੱਚ ਇਹ ਯਾਤਰਾ ਪੂਰੀ ਕਰ ਲਈ?
ਹਾਂਜੀ, ਮੈਂ 4 ਦਿਨਾਂ ਦੇ ਵਿੱਚ ਯਾਤਰਾ ਪੂਰੀ ਕੀਤੀ ਹੈ।
18 ਸਾਲ ਤੋਂ ਲੈ ਕੇ 75 ਸਾਲ ਦੀ ਉਮਰ ਦੇ ਤੱਕ ਸਾਡੇ ਨਾਲ ਕਾਵੜੀਏ ਗਏ ਸੀਗੇ।
ਸਾਡੇ ਉਹਨਾਂ ਚੋਂ ਇੱਕ ਅੰਕਲ ਹੈਗੇ ਆ, ਮੈਨੂੰ ਲੱਗਦਾ ਲਮਸਮ 75 ਸਾਲ ਦੇ ਲਵੇ ਤਵੇ ਉਮਰ ਹੋਏਗੀ। ਉਹ ਹਰਿਦੁਆਰ ਤੋਂ ਲੈ ਕੇ ਲੁਧਿਆਣੇ ਤੱਕ ਆਪਦੀ ਕਾਵੜ ਇਕੱਲੇ ਲੈ ਕੇ ਆਏ ਹੈ।
ਕਿਉਂਕਿ ਬੜੀ ਇਹ ਕਿਰਪਾ ਨਾਲ ਹੀ ਬੰਦਾ ਇਹ ਕਾਵੜ ਜਾ ਸਕਦਾ, ਬਿਨਾਂ ਕਿਰਪਾ ਤੋਂ, ਭੋਲੇ ਦੀ ਕਿਰਪਾ ਤੋਂ ਕਾਵੜ ਬੰਦਾ ਨਹੀਂ ਜਾ ਸਕਦਾ।
ਹਰ ਸਾਲ 26 ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਇਸ ਬਾਜ਼ਾਰ ਜਦੋਂ ਸ਼ੋਭਾ ਯਾਤਰਾ ਆਉਂਦੀ ਹੈ, ਇਸ ਬਾਜ਼ਾਰ ਦਾ ਬਹੁਤ ਉਤਸ਼ਾਹ ਬਣਦਾ ਹੈ।
ਬਹੁਤ ਕਿ ਪੂਰੀ ਦੁਕਾਨਦਾਰਾਂ ਦੇ ਵਿੱਚ, ਪੂਰਾ ਬਾਜ਼ਾਰ 'ਚ ਉਤਸ਼ਾਹ ਹੁੰਦਾ ਹੈ।
ਸਭ ਪੂਰੇ ਬਾਜ਼ਾਰ ਦੇ ਵਿੱਚ ਉਤਸ਼ਾਹ ਹੁੰਦਾ ਜੀ।
ਸਮਝ ਲਓ ਮਾਂ ਗੰਗਾ ਦਾ ਜਲ ਪਵਿੱਤਰ ਜਦੋਂ ਸਾਡੇ ਬਾਜ਼ਾਰ ਚੋਂ ਨਿਕਲਦਾ ਤਾਂ ਸਾਡੇ ਬਾਜ਼ਾਰ ਨੂੰ ਪਵਿੱਤਰ ਕਰਕੇ ਨਿਕਲਦਾ।
ਇਹ ਕੋਈ ਖਾਸ ਵਜ੍ਹਾ ਹੈ ਜਾਂ ਭੋਲੇ ਦਾ ਆਸ਼ੀਰਵਾਦ ਲੈਣ ਲਈ ਕੀਤਾ ਜਾਂਦਾ ਹੈ?
ਨਹੀਂ, ਦੇਖੋ, ਇਹ ਕੋਈ ਖਾਸ ਵਜ੍ਹਾ ਤਾਂ ਨਹੀਂ ਹੈ, ਪਰ ਇਹਨੂੰ ਅਸੀਂ ਭੋਲੇ ਦਾ ਆਸ਼ੀਰਵਾਦ ਮੰਨਦੇ ਹਾਂ ਸਾਰੇ। ਵਿਆਹ ਦੀ ਤਰ੍ਹਾਂ, ਜਿਵੇਂ ਭੋਲੇਨਾਥ ਦਾ ਵਿਆਹ ਹੈ ਜਿਹੜਾ ਸ਼ਿਵ, ਜਿਵੇਂ ਆਪਾਂ ਆਮ ਵਿਆਹ ਕਰਦੇ ਹਾਂ, ਉਦਾਂ ਹੀ ਇੱਥੇ ਭੰਡਾਰੇ ਆ।
ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਕਾਵੜੀਆਂ ਦਾ?
ਦੇਖੋ ਜੀ, ਬਾਜ਼ਾਰ ਵੱਲੋਂ ਬਹੁਤ ਹੀ ਇੰਤਜ਼ਾਮ ਹੈ, ਫਰੂਟ ਦੇ ਲੰਗਰ, ਠੰਡਾ ਜਲ, ਫਰੂਟ।
ਸਾਵਣ ਦੇ ਪਵਿੱਤਰ ਮਹੀਨੇ ਭੋਲੇ ਦੇ ਭਗਤ ਜਿਹੜੇ ਨੇ ਪੈਦਲ ਯਾਤਰਾ ਕਰਦੇ ਨੇ ਔਰ ਹਰਿਦੁਆਰ ਤੋਂ ਜਿਹੜਾ ਹੈ ਗੰਗਾ ਜਲ ਲੈ ਕੇ ਆਪਣੇ ਆਪਣੇ ਗ੍ਰਹਿ ਜਾਂ ਫਿਰ ਮੰਦਿਰਾਂ ਵਿਖੇ ਪਹੁੰਚਦੇ ਨੇ। ਤਾਂ ਦੱਸ ਦਈਏ, ਜੈ ਭੋਲੇ ਕਾਵੜ ਸੰਘ ਵੱਲੋਂ ਇਸ ਵਾਰ 26ਵੀਂ ਪੈਦਲ ਕਾਵੜ ਯਾਤਰਾ ਜਿਹੜੀ ਹੈ ਕੱਢੀ ਗਈ ਹੈਗੀ ਹੈ, ਜਿਹਦੇ ਵਿੱਚ ਭੋਲੇ ਦੇ ਭੋਲੇ ਜਿਹੜੇ ਨੇ ਕਾਵੜ ਨੇ ਹਰਿਦੁਆਰ ਤੋਂ ਪੈਦਲ ਜਿਹੜੇ ਨੇ ਪਹੁੰਚੇ ਨੇ ਔਰ ਇੱਥੇ ਬਾਜ਼ਾਰ ਦੇ ਵਿੱਚ ਉਹਨਾਂ ਦਾ ਫੁੱਲਾਂ ਦੇ ਨਾਲ ਹਾਰ ਮਾਲਾ ਪਹਿਨਾ ਕੇ ਸਵਾਗਤ ਕੀਤਾ ਗਿਆ। ਮੇਰੇ ਨਾਲ ਕਾਵੜ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕਿੰਨਵੀਂ ਕਾਵੜ ਯਾਤਰਾ ਅੱਜ ਕੀਤੀ ਗਈ ਔਰ ਕੀ ਤੁਹਾਡਾ ਨਾਮ ਹੈ ਭੋਲੇ?
ਇਹ 26ਵੀਂ ਪੈਦਲ ਕਾਵੜ ਯਾਤਰਾ ਜੈ ਭੋਲੇ ਕਾਵੜ ਸੰਘ ਵੱਲੋਂ 26ਵੀਂ ਪੈਦਲ ਕਾਵੜ ਯਾਤਰਾ ਜੋ ਕਿ 17 ਤਰੀਕ ਨੂੰ Ludhiana ਹਰਿਦੁਆਰ ਲਈ ਰਵਾਨਾ ਹੋਈ ਸੀ, ਉਹ ਅੱਜ ਵਾਪਸ ਆਈ ਹੈ। ਹੁਣ ਥੋੜੀ ਦੇਰ ਤੱਕ ਸੰਗਲਾ ਵਾਲਾ ਸ਼ਿਵਾਲਾ ਤੱਕ ਭੋਲੇਨਾਥ ਨੂੰ ਜਿਹੜਾ ਜਲ ਅਭਿਸ਼ੇਕ ਕੀਤਾ ਜਾਏਗਾ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੂਮ-ਧਾਮ ਨਾਲ ਇਹ ਯਾਤਰਾ ਲੈ ਕੇ ਆਏ ਹਾਂ ਤੇ ਗੰਗਾ ਜਲ ਕਾਵੜ ਦੇ ਵਿੱਚ ਭਰ ਕੇ ਪੈਦਲ ਆ ਰਹੇ ਹਾਂ। ਤੇ ਇੱਥੇ ਸਾਡੇ ਜੈ ਭੋਲੇ ਕਾਵੜ ਸੰਘ ਵੱਲੋਂ 26 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਸ਼ਿਵ ਵਿਵਾਹ ਕਰਵਾਇਆ ਜਾਏਗਾ। ਬਹੁਤ ਹੀ ਧੂਮ-ਧਾਮ ਨਾਲ ਹਰ ਸਾਲ ਕਰਵਾਉਂਦੇ ਹਾਂ, ਇਸ ਸਾਲ ਵੀ ਕਰਵਾਇਆ ਜਾਏਗਾ।
ਅੱਛਾ, ਕਿੰਨੇ ਭੋਲੇ ਗਏ ਸੀਗੇ, ਕਿੰਨੇ ਕਾਵੜ ਗਏ ਸੀਗੇ ਇੱਥੋਂ ਜਦੋਂ ਆਪਾਂ ਇਕੱਠੇ ਰਵਾਨਾ ਹੋਏ ਹਾਂ?
40 ਕਾਵੜੀਆਂ ਦਾ ਜੱਥਾ ਜਿਹੜਾ ਸੰਗਲਾ ਵਾਲਾ ਸ਼ਿਵਾਲਾ ਤੋਂ 17 ਤਰੀਕ ਨੂੰ ਰਵਾਨਾ ਹੋਇਆ ਸੀਗਾ, ਉਹ ਜਿਹੜਾ ਉਹ 19 ਤਰੀਕ ਨੂੰ ਹਰਦੀ ਪੌੜੀ ਤੋਂ ਜਲ ਭਰ ਕੇ ਰਵਾਨਾ ਹੋਇਆ ਸੀਗਾ ਤੇ ਪੈਦਲ 4 ਦਿਨਾਂ ਦੇ ਵਿੱਚ ਯਾਤਰਾ ਕਰਕੇ ਕੱਲ ਸ਼ਾਮ ਨੂੰ ਮੰਜੂ ਸਿਨੇਮਾ ਸ਼ਿਵ ਮੰਦਿਰ ਦੇ ਵਿੱਚ ਪਹੁੰਚ ਗਿਆ ਸੀਗਾ ਤੇ ਹੁਣ ਸ਼ੋਭਾ ਯਾਤਰਾ ਦੇ ਰੂਪ ਵਿੱਚ ਇਹ ਚੌੜਾ ਬਾਜ਼ਾਰ ਹੋ ਕੇ ਸ਼ਿਵਾਲਾ ਜਾ ਕੇ ਭੋਲੇ ਬਾਬਾ ਨੂੰ ਜਿਹੜਾ ਜਲ ਅਭਿਸ਼ੇਕ ਕੀਤਾ ਜਾਏਗਾ।
ਅੱਛਾ, ਮਹਿਜ਼ 4 ਦਿਨਾਂ ਦੇ ਵਿੱਚ ਇਹ ਯਾਤਰਾ ਪੂਰੀ ਕਰ ਲਈ?
ਹਾਂਜੀ, ਮੈਂ 4 ਦਿਨਾਂ ਦੇ ਵਿੱਚ ਯਾਤਰਾ ਪੂਰੀ ਕੀਤੀ ਹੈ। ਅਸੀਂ ਇੱਥੋਂ 17 ਤਰੀਕ ਨੂੰ ਗਏ ਸੀਗੇ, 19 ਤਰੀਕ ਨੂੰ ਅਸੀਂ ਉੱਥੋਂ ਚੱਲੇ ਸੀਗੇ।
ਤਾਂ ਕੀ ਦਿੱਕਤ ਕੀ ਆਈ ਤੁਹਾਨੂੰ ਉੱਥੇ?
ਦਿੱਕਤ ਕੋਈ ਨਹੀਂ ਆਈ, ਭੋਲੇ ਦੀ ਕਿਰਪਾ ਬੜੀ ਬਣੀ ਹੋਈ ਹੈ ਜੀ। ਕਈ ਸਾਲ ਸਾਨੂੰ 26 ਸਾਲ।
ਕਿੰਨੇ ਲੋਕ ਤੁਰੇ ਸੀਗੇ ਉੱਥੋਂ ਤੁਹਾਡੇ ਨਾਲ? ਕਿੰਨੇ ਲੋਕ ਜਿਹੜੇ ਰਾਹ ਦੇ ਵਿੱਚ ਤੁਹਾਨੂੰ ਮਿਲੇ ਹੋਣਗੇ, ਹਨਾ, ਕਾਵੜ ਨੂੰ ਜਿਹੜੇ ਮਿਲਦੇ ਨੇ ਲੋਕ, ਉਹਨਾਂ ਦਾ ਸਹਿਯੋਗ ਕਰਦੇ ਆ, ਕਿੱਥੇ ਕਿੱਥੇ ਤੁਹਾਡਾ ਸਹਿਯੋਗ ਕੀਤਾ ਗਿਆ? ਕੋਈ ਦਿੱਕਤ ਜਾਂ ਪਰੇਸ਼ਾਨੀ ਤਾਂ ਨਹੀਂ ਆਈ?
ਕੋਈ ਪਰੇਸ਼ਾਨੀ ਨਹੀਂ, 5 ਲੱਖ ਕਾਵੜ ਰੋਜ਼ ਮਿਲਦਾ ਸੀ। ਜਗ੍ਹਾ ਜਗ੍ਹਾ ਸ਼ਿਵਰ ਲੱਗੇ ਹੋਏ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸੀ।
ਅੱਛਾ, ਕਿਹੜੀ ਕਿਹੜੀ ਉਮਰ ਦੇ ਮੈਂ ਦੇਖ ਰਿਹਾ ਬਜ਼ੁਰਗ ਥੋੜੀ ਜਿਹੀ ਏਜ ਵੀ ਹੈਗੇ ਆ, ਨੌਜਵਾਨ ਵੀ, ਕਿੰਨੇ ਕਿੰਨੇ ਏਜ ਦੇ ਜਿਹੜੇ ਲੋਕ ਗਏ ਸੀ?
18 ਸਾਲ ਤੋਂ ਲੈ ਕੇ 75 ਸਾਲ ਦੀ ਉਮਰ ਦੇ ਤੱਕ ਸਾਡੇ ਨਾਲ ਕਾਵੜੀਏ ਗਏ ਸੀਗੇ। ਰਸਤੇ ਦੇ ਵਿੱਚ ਸਹਾਰਨਪੁਰ, ਰੁੜਕੀ, ਜਗ੍ਹਾ ਜਗ੍ਹਾ ਬਹੁਤ ਅੱਛੇ ਸ਼ਿਵਰ ਲੱਗੇ ਹੁੰਦੇ ਆ।
26ਵੀਂ ਕਾਵੜ ਯਾਤਰਾ ਬਾਜ਼ਾਰ ਦੇ ਵਿੱਚ ਪਹੁੰਚਦੀ ਹੈ ਤਾਂ ਬਾਜ਼ਾਰ ਵਾਲਿਆਂ ਵੱਲੋਂ ਵੀ, ਦੁਕਾਨਦਾਰਾਂ ਵੱਲੋਂ ਵੀ ਖੂਬ ਉਹਨਾਂ ਦਾ ਸਵਾਗਤ ਕੀਤਾ ਜਾਂਦਾ। ਮੇਰੇ ਨਾਲ ਦੁਕਾਨਦਾਰ ਮੌਜੂਦ ਨੇ। 26ਵੀਂ ਕਾਵੜ ਯਾਤਰਾ ਜਿਹੜੀ ਹੈ ਅੱਜ ਇੱਥੇ ਪਹੁੰਚੀ ਹੈਗੀ ਹੈ, ਮੰਦਿਰ ਦੇ ਵਿੱਚ ਆਏਗੀ, ਸੰਗਲਾ ਸ਼ਿਵਾਲਾ ਮੰਦਿਰ। ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਕਾਵੜੀਆਂ ਦਾ?
ਦੇਖੋ ਜੀ, ਬਾਜ਼ਾਰ ਵੱਲੋਂ ਬਹੁਤ ਹੀ ਇੰਤਜ਼ਾਮ ਹੈ। ਫਰੂਟ ਦੇ ਲੰਗਰ, ਠੰਡਾ ਜਲ, ਫਰੂਟ, ਆਪਣਾ ਬ੍ਰਹਮੀ ਵਗੈਰਾ, ਛਬੀਲਾਂ, ਚਾਹ ਦਾ ਲੰਗਰ, ਟੋਸਟ ਲੰਗਰ। ਬਹੁਤ ਦੁਕਾਨਦਾਰਾਂ ਨੂੰ ਉਤਸ਼ਾਹ ਹੈ ਜੀ। ਅੱਜ ਦਾ ਦਿਨ ਜਿਹੜਾ ਹੈਗਾ, ਹਰ ਸਾਲ 26 ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਇਸ ਬਾਜ਼ਾਰ ਜਦੋਂ ਸ਼ੋਭਾ ਯਾਤਰਾ ਆਉਂਦੀ ਹੈ, ਇਸ ਬਾਜ਼ਾਰ ਦਾ ਬਹੁਤ ਉਤਸ਼ਾਹ ਵੱਧਦਾ ਹੈ, ਕਿਉਂਕਿ ਉਸ ਤੋਂ ਬਾਅਦ ਸਾਡਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ। ਜਦੋਂ ਕਾਵੜ ਯਾਤਰਾ ਆਉਂਦੀ ਹੈ, ਹਰ ਬੰਦੇ ਨੂੰ ਕਾਵੜ ਦਾ ਇੰਤਜ਼ਾਰ ਹੁੰਦਾ ਹੈ ਵੀ ਕਦੋਂ ਕਾਵੜ ਯਾਤਰਾ ਆਵੇ ਤੇ ਸਾਡਾ ਕੰਮ ਵੀ ਸ਼ੁਰੂ ਹੋਵੇ। ਬਹੁਤ
ਯਾਨੀ ਕਿ ਪੂਰੀ ਦੁਕਾਨਦਾਰਾਂ ਦੇ ਵਿੱਚ ਪੂਰਾ ਬਾਜ਼ਾਰ 'ਚ ਉਤਸ਼ਾਹ ਹੁੰਦਾ ਹੈ।
ਸਭ ਪੂਰੇ ਬਾਜ਼ਾਰ ਦੇ ਵਿੱਚ ਉਤਸ਼ਾਹ ਹੁੰਦਾ ਜੀ। ਇਹਦੇ ਵਿੱਚ ਲੇਡੀਜ਼ ਵੀ ਘਰਾਂ ਦੇ ਵਿੱਚੋਂ ਮੈਂਬਰਾਂ ਦੇ ਆਪਣੇ ਲੇਡੀਜ਼ ਮੈਂਬਰ ਵੀ ਆ ਜਾਂਦੇ ਨੇ ਘਰਾਂ ਦੇ ਵਿੱਚੋਂ ਤੇ ਬਹੁਤ ਬੜੇ ਅੱਛੀ ਤਰ੍ਹਾਂ ਸਹਿਯੋਗ ਕਰਦੇ ਨੇ।
ਅੱਛਾ, ਇਹ ਦੇਖਿਆ ਹੈ ਕਿ ਕਾਵੜ ਦੇ ਵਿੱਚ ਹੈ ਨਾ ਜ਼ਿਆਦਾਤਰ ਜਵਾਨ ਤੇ ਜਿਹੜੇ ਏਜ ਨੇ 40 45 ਸਾਲ ਦੇ, ਉਹ ਵੀ ਸ਼ਾਮਿਲ ਹੋਏ ਆ।
ਹਾਂਜੀ, ਬਿਲਕੁਲ ਜੀ। ਬਹੁਤ ਮਤਲਬ ਯੰਗਸਟਰਸ ਦੇ ਵਿੱਚ ਵੀ ਜੋਸ਼ ਹੈਗਾ, ਪਲੱਸ ਬਜ਼ੁਰਗ ਏਜ ਦੇ ਵਿੱਚ ਵੀ ਕਾਫੀ ਬੰਦੇ ਜਿਹੜੇ ਪੁਰਾਣੇ ਜੁੜੇ ਆ ਰਹੇ ਹੈਗੇ ਆ। ਸਾਡੇ ਉਹਨਾਂ ਚੋਂ ਇੱਕ ਅੰਕਲ ਹੈਗੇ ਆ, ਮੈਨੂੰ ਲੱਗਦਾ ਲਮਸਮ 75 ਸਾਲ ਦੇ ਲਵੇ ਤਵੇ ਉਮਰ ਹੋਏਗੀ। ਉਹ ਹਰਿਦੁਆਰ ਤੋਂ ਲੈ ਕੇ ਲੁਧਿਆਣੇ ਤੱਕ ਆਪਦੀ ਕਾਵੜ ਇਕੱਲੇ ਲੈ ਕੇ ਆਏ ਆ। ਮਤਲਬ ਬਾਕੀ ਗਰੁੱਪ ਚ ਆਂਦੀ ਹੈਗੀ ਹੈ, ਚਾਰ ਪੰਜ ਲੋਕੀ ਲੈ ਕੇ ਆਂਦੇ ਆ। ਗੁੱਡੂ ਅੰਕਲ ਉਹਨਾਂ ਦਾ ਨਾਮ, ਉਹ ਇਕੱਲੇ ਕਾਵੜ ਲੈ ਕੇ ਆਏ ਆ ਜੀ ਹਰਿਦੁਆਰ ਤੋਂ ਲੈ ਕੇ ਲੁਧਿਆਣੇ ਤੱਕ।
ਅੱਛਾ, ਬਾਜ਼ਾਰ ਦਾ ਜਿੱਦਾਂ ਦੱਸਿਆ ਨਾ ਕਿ ਸੀਜ਼ਨ ਸ਼ੁਰੂ ਹੋ ਜਾਂਦਾ, ਇਹ ਕੋਈ ਖਾਸ ਵਜ੍ਹਾ ਹੈ ਜਾਂ ਭੋਲੇ ਦਾ ਆਸ਼ੀਰਵਾਦ ਲੈਣ ਲਈ ਕੀਤਾ ਜਾਂਦਾ ਹੈ?
ਨਹੀਂ, ਦੇਖੋ, ਇਹ ਕੋਈ ਖਾਸ ਵਜ੍ਹਾ ਤਾਂ ਨਹੀਂ ਹੈ, ਪਰ ਇਹਨੂੰ ਅਸੀਂ ਭੋਲੇ ਦਾ ਆਸ਼ੀਰਵਾਦ ਮੰਨਦੇ ਹਾਂ। ਸਾਰੇ ਭੋਲੇ ਦਾ ਆਸ਼ੀਰਵਾਦ ਤਾਂ ਮੰਨਦੇ ਹਾਂ ਕਿ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ। ਅਸੀਂ ਜਦੋਂ ਬੱਚੇ ਸੀ, ਅਸੀਂ ਸੁਭਾਨੀ ਬਿਲਡਿੰਗ ਚੌਂਕ ਤੋਂ ਲੈ ਕੇ ਹਰਦੇਵ ਮੰਦਿਰ ਤੱਕ ਸਾਡਾ ਮੋਚਪੁਰਾ ਬਾਜ਼ਾਰ ਹੈ, ਔਰ ਸੁਭਾਨੀ ਬਿਲਡਿੰਗ ਚੌਂਕ ਤੋਂ ਲੈ ਕੇ ਹਰਦੇਵ ਮੰਦਿਰ ਤੱਕ ਕਿੰਨੇ ਕੁ ਸਟਾਲ ਲੱਗਦੇ ਨੇ, ਕਿੱਦਾਂ ਲੋਕਾਂ ਨੂੰ, ਦੁਕਾਨਦਾਰਾਂ ਨੂੰ ਉਤਸ਼ਾਹ ਹੁੰਦਾ ਹੈ ਕਿ ਅੱਜ ਭੋਲੇ ਆ ਰਹੇ ਨੇ, ਅੱਜ ਕਾਵੜੀ ਆ ਰਹੇ ਨੇ, ਇਹਨਾਂ ਦਾ ਸਵਾਗਤ ਕੀਤਾ ਜਾਵੇ, ਕਿਉਂਕਿ ਬੜੀ ਇਹ ਕਿਰਪਾ ਨਾਲ ਹੀ ਬੰਦਾ ਇਹ ਕਾਵੜ ਜਾ ਸਕਦਾ। ਬਿਨਾਂ ਕਿਰਪਾ ਤੋਂ, ਭੋਲੇ ਦੀ ਕਿਰਪਾ ਤੋਂ ਕਾਵੜ ਬੰਦਾ ਨਹੀਂ ਜਾ ਸਕਦਾ। ਇਸ ਕਰਕੇ ਸਾਨੂੰ ਬੜੀ ਖੁਸ਼ੀ ਵੀ ਹੈ, ਔਰ ਇੰਤਜ਼ਾਰ ਵੀ ਹੁੰਦਾ ਹੈ ਕਿ ਭੋਲੇ ਸਾਡੇ ਬਾਜ਼ਾਰ ਵਿੱਚ ਆਉਂਦੇ ਨੇ, ਉਸ ਮਾਂ ਗੰਗਾ ਦਾ ਪਵਿੱਤਰ ਜਲ ਲੈ ਕੇ ਆਉਂਦੇ ਨੇ। ਉਹ ਸਮਝ ਲਓ ਮਾਂ ਗੰਗਾ ਦਾ ਜਲ ਪਵਿੱਤਰ ਜਦੋਂ ਸਾਡੇ ਬਾਜ਼ਾਰ ਵਿੱਚੋਂ ਨਿਕਲਦਾ ਤਾਂ ਸਾਡੇ ਬਾਜ਼ਾਰ ਨੂੰ ਪਵਿੱਤਰ ਕਰਕੇ ਨਿਕਲਦਾ ਹੈ। ਤੇ ਇਹੀ ਜਲ ਸ਼ਿਵਾਲਾ ਮੰਦਿਰ ਦੇ ਸ਼ਾਮ ਨੂੰ ਇਹਨਾਂ ਨੇ ਅਭਿਸ਼ੇਕ ਕਰਨਗੇ। ਔਰ ਇਸੀ ਸਾਡੇ ਜੈ ਭੋਲੇ ਕਾਵੜ ਸੰਘ ਜਿਹੜਾ ਕਿ 26 ਸਾਲਾਂ ਤੋਂ, ਮਤਲਬ ਜਿਹੜਾ ਅਗਲਾ ਸ਼ਨੀਵਾਰ ਹੁੰਦਾ, ਜਿਵੇਂ ਹੁਣ ਇਸ ਵਾਰੀ 26 ਤਰੀਕ ਸ਼ਨੀਵਾਰ ਨੂੰ ਸ਼ਿਵ ਵਿਵਾਹ, ਜਿਹੜਾ ਕਿ ਆਪਾਂ ਬੜਾ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਮੋਚਪੁਰੇ ਬਾਜ਼ਾਰ ਵਿੱਚ, ਵਿਆਹ ਦੀ ਤਰ੍ਹਾਂ, ਜਿਵੇਂ ਭੋਲੇਨਾਥ ਦਾ ਵਿਆਹ ਹੈ, ਜਿਹੜਾ ਸ਼ਿਵ, ਜਿਵੇਂ ਆਪਾਂ ਆਮ ਵਿਆਹ ਕਰਦੇ ਹਾਂ, ਉਦਾਂ ਹੀ ਇੱਥੇ ਭੰਡਾਰੇ, ਸਟਾਲ, ਲੰਗਰ, ਡੋਸਾ, ਪਾਓ ਭਾਜੀ, ਜਲੇਬੀਆਂ, ਮਤਲਬ ਹਰ ਤਰ੍ਹਾਂ ਦਾ ਸਟਾਲ ਲੱਗਦਾ। ਬੜਾ ਉਤਸ਼ਾਹ ਹੁੰਦਾ ਬਾਜ਼ਾਰ ਵਾਲਿਆਂ ਨੂੰ ਔਰ ਇਸ ਚੀਜ਼ ਦੀ, ਇਸ ਘੜੀ ਦਾ ਇਸ ਚੀਜ਼ ਸਾਨੂੰ ਇੰਤਜ਼ਾਰ ਰਹਿੰਦਾ ਹੀ ਰਹਿੰਦਾ ਹੈ। ਇਹ ਭੋਲੇਨਾਥ ਦੀ ਕਿਰਪਾ ਹੈ ਸਾਡੇ ਬਾਜ਼ਾਰ ਵਾਸੀਆਂ ਦੇ ਔਰ ਇਹ ਸਹਿਯੋਗ ਨਾਲ ਇਹ ਸਾਰਾ ਕਾਵੜ ਯਾਤਰਾ ਚੱਲਦੀ ਆ ਰਹੀ ਹੈ।
ਤਾਂ 40 ਕਾਵੜ ਜਿਹੜੇ ਨੇ ਬਾਜ਼ਾਰ ਦੇ ਵਿੱਚੋਂ ਦੀ ਨਿਕਲਦੇ ਨੇ ਔਰ ਬਾਜ਼ਾਰ ਵਾਲਿਆਂ ਦਾ ਇਹੀ ਕਹਿਣਾ ਹੈ ਕਿ ਇਹ ਭੋਲੇ ਦਾ ਆਸ਼ੀਰਵਾਦ ਹੀ ਹੈ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਉਹਨਾਂ ਦਾ ਸੀਜ਼ਨ ਜਿਹੜਾ ਹੈ ਸ਼ੁਰੂ ਹੁੰਦਾ ਹੈ। ਲੇਕਿਨ ਸਭ ਤੋਂ ਬੜੀ ਗੱਲ ਕਿ ਉਹਨਾਂ ਨਾਲ ਲਿਆਂਦਾ ਗਿਆ ਗੰਗਾ ਜਲ ਜਿਹੜਾ ਹੈਗਾ, ਉਹਦੇ ਪਵਿੱਤਰ ਜਦੋਂ ਚਰਨ ਇਸ ਬਾਜ਼ਾਰ 'ਚ ਪੈਂਦੇ ਆ ਤਾਂ ਦੁਕਾਨਦਾਰਾਂ ਦੇ ਕੰਮਾਂ ਕਾਰਾਂ 'ਚ ਵੀ ਕਿਤੇ ਨਾ ਕਿਤੇ ਬਰਕਤ ਪੈਂਦੀ ਹੈ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.